ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਜਿਹੜੇ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ, ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗ ਰਹੀ ਹੈ, ਕਿਉਂਕਿ ਕੋਈ ਮੈਂ ਜ਼ਿਆਦਾ ਮਾਹਰ ਤਾਂ ਹੈ ਨਹੀਂਗਾ, ਮੈਂ ਅੱਗੇ ਵੀ ਵੀਡੀਓ 'ਚ ਕਈਆਂ 'ਚ ਕਿਹਾ ਹੈਗਾ। ਤੇ ਬਾਕੀ ਆਪਦੇ ਜਿਹੜੇ ਨਿੱਜੀ ਤਜਰਬੇ ਉਹ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਵੀ ਅਸੀਂ ਕਿਵੇਂ ਝੋਨੇ ਦੀ ਕਾਸ਼ਤ ਕਰਦੇ ਹਾਂ ਜਾਂ ਕੋਈ ਸਪਰੇਅ ਕਰਦੇ ਹਾਂ ਜਾਂ ਪਦਾਨ ਪਾਉਂਦੇ ਹਾਂ ਜਾਂ ਕੋਈ ਚੀਜ਼ ਵਰਤਦੇ ਹਾਂ, ਉਹਦੇ ਬਾਰੇ ਦੱਸਦੇ ਰਹਿੰਦੇ ਹਾਂ। ਸੋ ਹੁਣ ਕਈ ਦਿਨ ਹੋ ਗਏ ਵੀ YouTube 'ਤੇ ਆਮ ਹੀ ਚੱਲ ਰਿਹਾ ਸੀਗਾ ਵੀ ਇਸ ਸਾਲ ਸੁੰਡੀ ਦਾ ਅਟੈਕ ਬਹੁਤ ਘੱਟ ਆ, ਵੀ ਨਹੀਂ ਅਟੈਕ ਹਜੇ ਹੈ ਨਹੀਂ ਗਾ, ਕੋਈ ਸਪਰੇਅ ਦੀ ਜਾਂ ਪਦਾਨ ਦੀ ਕਾਸੇ ਦੀ ਜ਼ਰੂਰਤ ਨਹੀਂ। ਅਤੇ ਬਾਕੀ ਅਲੱਗ ਅਲੱਗ ਏਰੀਏ ਹੁੰਦੇ ਆ, ਕਈਆਂ ਥਾਵਾਂ 'ਤੇ ਹੁਣ ਮੀਂਹ ਪੈ ਰਹੇ ਆ, ਕਈਆਂ ਥਾਵਾਂ 'ਤੇ ਨਹੀਂ। ਅਤੇ ਮੋਗੇ ਜ਼ਿਲ੍ਹੇ ਦੇ ਜਾਣੀ ਕਿ ਜਿਹੜੇ ਏਰੀਏ 'ਚ ਅਸੀਂ ਰਹਿ ਰਹੇ ਹਾਂ, ਇੱਥੇ ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ, ਬੱਦਲਾਂ ਦੀ ਗਰਮੈਸ਼ ਜ਼ਰੂਰ ਆ, 2 ਦਿਨ ਹੋ ਗਏ ਜ਼ਿਆਦਾ ਗਰਮੀ ਕਰਕੇ। ਅਤੇ PR 126 ਝੋਨੇ 'ਤੇ ਜੇ ਆਪਾਂ ਗੱਲ ਕਰੀਏ ਤੇ ਆਹ ਝੋਨਾ ਜਿਹੜਾ ਇਹ 40 ਦਿਨ ਦਾ ਹੋ ਗਿਆ ਅਤੇ ਇਹ ਝੋਨਾ 13 ਜੁਲਾਈ ਨੂੰ ਲਾਇਆ ਸੀਗਾ ਅਤੇ ਅੱਜ 22-23 ਤਰੀਕ ਹੋ ਗਈ ਹੈ ਅਗਸਤ ਦੀ। ਅਤੇ ਇਹਦੇ 'ਤੇ ਜਾਣੀ ਕਿ ਸੁੰਡੀ ਦਾ ਅਟੈਕ ਤਾਂ ਨਹੀਂ ਕਹਿ ਸਕਦੇ ਆਪਾਂ, ਗੋਭ ਕੀੜਾ, ਗੋਭ ਕੱਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਬਹੁਤ ਆ ਗਈ ਹੈ। ਆਹ ਦੇਖੋ, ਆਹ ਗੋਭ ਦੇ ਕਾਰਨ ਸੁੱਕ ਰਿਹਾ ਏ। ਅਤੇ ਅੱਜ ਆਹ ਦੇਖੋ ਇਸ ਤਰ੍ਹਾਂ ਗੋਭ ਕੱਟ ਦਾ ਬਹੁਤ ਜ਼ਿਆਦਾ ਆ। ਅਤੇ ਜੇ ਆਪਾਂ ਕਰੀਏ ਸੁੰਡੀ ਵਾਲੇ ਭਮੱਕੜ ਦੀ ਗੱਲ, ਤਾਂ ਭਮੱਕੜ ਨੇ ਵੀ ਆਂਡਾ ਦੇਣਾ ਸ਼ੁਰੂ ਕਰ ਦਿੱਤਾ ਹੈ। ਅਤੇ ਆਹ ਦੇਖੋ, ਭਮੱਕੜ ਵੈਸੇ ਵੀ ਉੱਡ ਰਿਹਾ ਏ ਜਦੋਂ ਦੁਪਹਿਰ ਵੇਲੇ ਕਿਤੇ ਸ਼ਾਮ ਨੂੰ 4 ਕੁ ਵਜੇ ਜਾਂ ਜਿਵੇਂ ਉਦੋਂ ਭਮੱਕੜ ਬਹੁਤ ਉੱਡਦਾ ਦਿਖਾਈ ਦਿੰਦਾ ਏ। ਅਤੇ ਇੱਥੇ ਆ ਕੇ ਕੀ ਕਰਨਾ ਚਾਹੀਦਾ? ਵੈਸੇ ਗੋਭ ਕੱਟ ਨੂੰ ਜ਼ਿਆਦਾ ਕੰਟਰੋਲ, ਜਿੱਥੋਂ ਤੱਕ ਮੇਰਾ ਅੰਦਾਜ਼ਾ, ਤਾਂ ਪਦਾਨ ਬਹੁਤ ਜ਼ਿਆਦਾ ਕੰਟਰੋਲ ਕਰਦੀ ਹੈ। ਸਪਰੇਅ ਦੇ ਮੁਕਾਬਲੇ ਪਦਾਨ ਸਾਨੂੰ ਬਹੁਤ ਵਧੀਆ ਲੱਗਦੀ ਹੈ ਵੀ ਅਸੀਂ ਹਰੇਕ ਸਾਲ ਪਦਾਨ ਹੀ ਪਾਉਂਦੇ ਹਾਂ ਤਕਰੀਬਨ, ਕਿਉਂਕਿ ਇਹਨੂੰ ਉੱਲੀ ਰੋਗ ਦੀ ਸਮੱਸਿਆ ਤਾਂ ਬਹੁਤ ਘੱਟ ਆਉਂਦੀ ਹੈ ਵੀ ਇਹਨੂੰ ਉੱਲੀ ਰੋਗ ਦੀ ਸਮੱਸਿਆ ਤਾਂ ਆਉਣੀ ਨਹੀਂ। ਕਈ ਵੀਰ ਹੁਣ ਕਹਿੰਦੇ ਆ ਵੀ ਪਦਾਨ ਪਾ ਕੇ ਫਿਰ ਉੱਲੀ ਰੋਗ ਦਾ ਹੱਲ ਨਹੀਂ ਹੋ ਰਿਹਾ। ਅਤੇ ਅਸੀਂ ਅੱਗੇ ਵੀ ਜਦੋਂ PR 126 ਲਾਈ ਦੀ ਆ ਤਾਂ ਇੱਕ ਵਾਰ ਪਦਾਨ ਅਤੇ ਇੱਕ ਵਾਰ ਸਪਰੇਅ ਕਰੀਦੀ ਆ ਨਸਾਰੇ 'ਤੇ ਜਾ ਕੇ, ਉਹਦੇ 'ਚ ਉੱਲੀ ਰੋਗ ਵਾਲੀ ਤੇਲੇ ਵਾਲੀ ਸਪਰੇਅ ਹੋ ਜਾਂਦੀ ਆ ਅਤੇ ਉਹਦੇ ਨਾਲ ਕੱਟਿਆ ਜਾਂਦਾ।
ਸੋ ਕਈ ਵੀਰ ਹੁਣ ਇਹ ਵੀ ਕਹਿਣਗੇ ਵੀ ਹੋਰ ਡਾਕਟਰ ਆ ਜਾਂ ਕੁਛ ਇਹ ਆਪਦੇ ਵਿਚਾਰ ਪੇਸ਼ ਕਰਦਾ। ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਸਪਰੇਅ ਕਰੋ ਜਾਂ ਪਦਾਨ ਪਾਓ, ਤੁਹਾਨੂੰ ਜੋ ਚੰਗਾ ਲੱਗਦਾ ਉਹ ਕਰਨਾ, ਪਰ ਮੈਂ ਤਾਂ ਉਹ ਦੱਸ ਰਿਹਾ ਵੀ ਜੋ ਅਸੀਂ ਕਰ ਰਹੇ ਹਾਂ ਅਤੇ ਜਿਹਦੇ ਨਾਲ ਅਸੀਂ ਜਾਣੀ ਦੀ ਵਧੀਆ ਝਾੜ ਆ ਰਿਹਾ ਸਾਨੂੰ, ਤਾਂ ਮੈਂ ਉਹ ਤਜਰਬਾ ਸ਼ੇਅਰ ਕਰਦਾ। ਅਤੇ ਵੈਸੇ ਗੋਭ ਕੱਟ ਦਾ ਅਟੈਕ ਹੁਣ ਬਹੁਤ ਜ਼ਿਆਦਾ ਆ, ਕਿਉਂਕਿ ਤੁਹਾਡੇ ਏਰੀਏ ਦੇ ਮੌਸਮ ਦਾ ਤਾਂ ਅਲੱਗ-ਅਲੱਗ ਹੋ ਸਕਦਾ ਫਰਕ ਹੋਵੇ, ਪਰ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਆ, ਹਵਾ ਨਹੀਂ ਚੱਲ ਰਹੀ, ਗੁੰਮ ਆ, ਅਤੇ ਇਹਦੇ ਨਾਲ ਗੋਭ ਕੱਟ ਦਾ ਅਟੈਕ ਵੀ ਬਹੁਤ ਜ਼ਿਆਦਾ ਆ। ਅਤੇ ਹੋ ਸਕਦਾ ਵੀ ਇੱਕ ਦੋ ਦਿਨਾਂ 'ਚ, ਆਉਣ ਵਾਲੇ 2 ਦਿਨਾਂ ਦੇ ਵਿੱਚ ਪੱਤਾ ਲਵੇਟ ਸੁੰਡੀ ਦਾ ਅਟੈਕ ਵੀ 100% ਹੀ ਹੋ ਜਾਵੇ। ਵੈਸੇ ਅੱਜ ਦੁਪਹਿਰੇ ਗੇੜਾ ਦਿੱਤਾ ਸੀਗਾ, ਦੇਖਣ ਨੂੰ ਮਿਲ ਰਹੇ ਸੀ ਕਿਤੇ ਕਿਤੇ ਕੋਈ ਕੋਈ ਪੱਤਾ ਜਿਹਾ, ਅਤੇ ਆਂਡਿਆਂ ਦੀ ਕੰਡੀਸ਼ਨ ਤਾਂ ਜਾਣੀ ਦੀ ਬਣ ਚੁੱਕੀ ਆ। ਆਹ ਦੇਖੋ, ਭਮੱਕੜ ਨੇ ਜਾਣੀ ਦੀ ਸੁੰਡੀ ਵਾਲੇ ਆਂਡੇ ਦੇਣੇ ਸ਼ੁਰੂ ਕਰਤੇ ਆ। ਅਤੇ ਇਹਦਾ ਹੱਲ ਜਾਣੀ ਦੀ ਜੇ ਪਹਿਲਾਂ ਹੀ ਹੋ ਜੇ ਤਾਂ ਚੰਗੀ ਗੱਲ ਆ। ਆਹ ਦੇਖੋ, ਭਮੱਕੜ ਵੀ ਬਹੁਤ ਉੱਡ ਰਿਹਾ ਜਿੱਥੇ ਕਿਤੇ ਵੀ। ਆਹ ਦੇਖੋ, ਸੋ ਆਹ ਦੇਖੋ, ਪੱਤਾ ਵਲੇਟ ਵੀ ਬਣ ਚੁੱਕੀ ਆ, ਆਹ ਤੁਹਾਨੂੰ ਦਿਖਾ ਦਈਏ। ਤੇ ਪੱਤਾ ਵਲੇਟ ਦਾ ਅਟੈਕ ਵੀ ਆਉਣਾ ਸ਼ੁਰੂ ਹੋ ਗਿਆ। ਇਸ ਲਈ ਇਹਦਾ ਜੋ ਵੀ ਤੁਸੀਂ ਕਰਨਾ, ਸਪਰੇਅ ਕਰਨੀ ਆ ਜਾਂ ਪਦਾਨ ਪਾਉਣੀ ਆ, ਤੇ ਉਹਦਾ ਹੱਲ ਕਰਿਆ ਜਾਵੇ ਤਾਂ ਚੰਗੀ ਗੱਲ ਆ। ਹੁਣ ਕਿ ਹੁਣ ਪੂਰਾ ਟਾਈਮ ਆ, ਕਿਉਂਕਿ ਝੋਨਾ 40 ਦਿਨ ਦਾ ਹੋ ਚੁੱਕਿਆ, 40-42 ਦਿਨ ਦਾ ਹੋ ਗਿਆ ਇਹ, ਅਤੇ ਤਕਰੀਬਨ ਅੱਧ ਨੂੰ ਜਾ ਵੜਿਆ, ਯਾਨੀ ਕਿ ਹੋਰ 2 ਦਿਨਾਂ ਨੂੰ ਅੱਧ 'ਚ ਜਾ ਵੜਨਾ, ਕਿਉਂਕਿ ਜਿਹੜੇ ਹਿਸਾਬ ਨਾਲ ਵੀ 90 ਦਿਨ ਕਹਿ ਰਹੇ ਆ, 90 ਦਿਨ ਵੀ ਝੋਨਾ ਲੈਂਦਾ ਇਹ। ਆਮ ਅਸੀਂ 95 ਕੁ ਦਿਨ 'ਤੇ ਵੱਢਦੇ ਹੁੰਦੇ ਹਾਂ ਅੱਗੇ, ਅਤੇ ਤਾਂ ਵੀ 45 ਤੇ 45 90, 45 ਦਿਨਾਂ 'ਤੇ ਜਾ ਕੇ ਇਹਨੇ ਅੱਧਾ ਹੋ ਜਾਣਾ। ਅਤੇ ਮੈਂ ਤਾਂ ਕੱਲ੍ਹ ਨੂੰ ਪਦਾਨ ਪਾ ਰਹੇ ਹਾਂ। ਪਦਾਨ ਦੀ ਕਿੰਨੀ ਡੋਜ਼ ਪਾਉਣੀ ਆ? ਆਮ ਤੌਰ 'ਤੇ ਦੁਕਾਨਦਾਰ 7 ਜਾਂ 7.5 ਕਿਲੋ ਡੋਜ਼ ਕਹਿ ਰਹੇ ਆ, ਸਹੀ ਆ ਉਹ। ਜੇ 7, 7.5 ਕਿਲੋ ਡੋਜ਼ ਪਾ ਦਈਏ ਤਾਂ ਕੋਈ ਜ਼ਿਆਦਾ ਮਹਿੰਗੀ ਨਹੀਂ ਪੈਂਦੀ। ਅਤੇ ਬਾਕੀ ਜੇ ਪਦਾਨ ਦਾ ਏਰੀਏ ਦਾ ਫਰਕ ਦੇ ਹਿਸਾਬ ਨਾਲ ਰੇਟ ਦਾ ਫਰਕ, ਯਾਨੀ ਕਿ ਸਾਡੇ ਏਰੀਏ 'ਚ 90, 95, 85 ਇੱਥੇ ਕੁ ਮਿਲ ਰਹੀ ਆ, ਤਾਂ ਤੁਸੀਂ ਆਪਣਾ ਪਤਾ ਕਰਕੇ ਕੀ ਸਸਤਾ ਪੈਂਦਾ, ਇਹ ਚੀਜ਼ ਦਾ ਹੱਲ ਜ਼ਰੂਰ ਕਰ ਲਿਓ। ਸੋ ਇਹ ਸੀ ਅੱਜ ਦੀ PR 126 ਬਾਰੇ ਜਾਣਕਾਰੀ। ਧੰਨਵਾਦ ਦੋਸਤੋ।